ਹੈਲੋ।
ਹੈਲੋ।
ਹਾਂ, ਬਾਬਾ ਬੋਲਦਾ ਸੀ ਮੈਂ ਚੱਕ ਤੋਂ।
ਹਾਂ ਹਾਂਜੀ ਬਾਬਾ ਜੀ, ਬੋਲੋ।
ਕਿਵੇਂ ਹੋ?
ਠੀਕ ਹੈ ਜੀ, ਵਧੀਆ।
ਤੇ ਆਵਾਜ਼ ਮੈਨੂੰ ਕਿਹਦੀ ਲੱਗਦੀ ਹੈ ਇਹ, ਅਮਨ?
ਅਮਨ ਹੀ ਆ ਤਾਂ, ਅਮਨ ਦਾ ਫੋਨ, ਅਮਨ ਹੀ ਚ ਬੋਲੂਗੀ।
ਨਹੀਂ ਨਹੀਂ, ਕਈ ਵਾਰੀ ਭਾਈ ਐ ਹੁੰਦਾ ਨਾ, ਭੁਲੇਖਾ ਲੱਗ ਜੇ ਬੰਦੇ ਨੂੰ, ਕੋਈ ਹੋਰ ਚੱਕ ਲਏ।
ਅੱਛਾ ਜੀ।
ਹਾਂ, ਕੀ ਚੱਲੀ ਜਾਂਦਾ?
ਕੁਛ ਨਹੀਂ, ਔਨਲਾਈਨ ਕਲਾਸ ਲੱਗੀ ਜਾਂਦੀ ਹੈ।
ਕਿਹੜੀਆਂ, ਤੁਸੀਂ ਕਿਹੜੀਆਂ ਕਲਾਸਾਂ ਲਾਉਣ ਲੱਗੇ? ਮੈਂ ਤਾਂ ਦੂਜੇ ਕੰਮ ਵਾਸਤੇ ਫੋਨ ਲਾਇਆ ਸੀ।
ਅੱਛਾ।
ਹਾਂ, ਤੂੰ ਤੁਸੀਂ ਹੋਰ ਹੀ ਕਲਾ ਹੋਰ ਹੀ ਹੋਰ ਹੀ ਕਲਾਸਾਂ ਦੇ ਚੱਕਰਾਂ ਚੁੱਕਰਾਂ 'ਚ ਪੈ ਗਏ ਤੁਸੀਂ ਤਾਂ, ਹੈਂ।
ਕਿ ਕਿਹੜੇ ਕੰਮ ਕਰ? ਦੱਸੋ ਫਿਰ ਤੁਸੀਂ ਤੁਸੀਂ ਕਿਹੜੇ ਕੰਮ ਖਾਤਰ ਫੋਨ ਲਾਇਆ ਹੈ?
ਜਿਹੜਾ ਕੰਮ ਮੈਂ ਸੁਣਿਆ ਵੀ ਜਿਹੜਾ ਕੰਮ ਤੁਸੀਂ ਕਰਦੇ ਹੋ।
ਅੱਛਾ।
ਹੂੰ, ਉਸ ਕੰਮ ਵਾਸਤੇ ਫੋਨ ਲਾਇਆ ਮੈਂ।
ਤੁਹਾਨੂੰ ਕੀ ਚਾਹੀਦਾ ਹੈ?
ਉਹੀ ਜਿਹੜਾ ਬੰਦੇ ਨੂੰ ਚਾਹੀਦਾ ਹੁੰਦਾ, ਹੋਰ ਮੈਨੂੰ ਇੱਥੇ ਕੀ ਦੱਸ ਵੀ ਬੜੇ ਨੇ ਚਾਹੀਦੇ ਤੇਰੇ।
ਹਾਂ, ਤੇ ਉਹ ਵੀ ਕਲਾਸ ਲੱਗਦੀ ਹੈ ਨਾ।
ਉਹਦੀ ਕਲਾਸ ਤੁਹਾਡੀ ਕੌਣ ਲਾਉਂਦਾ ਹੈ?
ਕਲਾਸ ਲਾਉਣ ਵਾਲੇ ਵਾਧੂ ਆ ਸਾਡੇ।
ਹੈਂ?
ਕਲਾਸ ਲਾਉਣ ਵਾਲੇ ਵਾਧੂ ਹੈ।
ਕਲਾਸ ਲੈਣ ਵਾਲੇ ਵਾਧੂ ਹੈ ਕਿ ਕੁਝ ਹੋਰ ਲੈਣ ਵਾਲੇ ਵਾਧੂ ਹੈ, ਮੈਨੂੰ ਇਹ ਦੱਸ ਪਹਿਲਾਂ।
ਕਲਾਸ ਲਾਉਣ ਵਾਲੇ ਸਾਡੇ ਵਾਧੂ ਹੈ।
ਅੱਛਾ ਕਿ
ਹਮ।
ਐਵੇਂ ਨੀ ਗਾ ਕਲਾਸ ਲੈਣਾ, ਇਹ ਕਲਾਸ ਨਾ ਦਿਆ ਕਰੋ ਜਾਣੇ ਖਣੇ ਨੂੰ, ਕੋਈ ਸਾਡੇ ਵਾਸਤੇ ਵੀ ਰੱਖ ਦਿਆ ਕਰੋ।
ਤੁਹਾਡੀ ਖਾਤਰ ਕੀ? ਤੁਹਾਡੇ ਖਾਤਰ ਤੁਸੀਂ ਕਦੇ ਆਖਿਆ ਹੀ ਨੀ ਗਾ ਸਾਨੂੰ ਕਲਾਸ ਲਾ ਦਿਓ ਸਾਡੀ ਵੀ।
ਹੂੰ। ਹੂੰ।
ਤੁਸੀਂ ਕਦੇ ਐਡਮਿਸ਼ਨ ਹੀ ਨਹੀਂ ਕਰਾਇਆ, ਫਿਰ ਤੁਹਾਨੂੰ ਅਸੀਂ ਕੀ ਕਹੀਏ?
ਐਡਮਿਸ਼ਨ ਤਾਂ ਕਰ ਦਿਓ ਸਾਡਾ।
ਦੱਸੋ ਕਿਹੜੀ ਮੈਡਮ ਨਾਲ ਕਰਨਾ?
ਤੁਸੀਂ ਭਾਲ ਕੇ ਦਿਓ ਕੋਈ ਵਧੀਆ ਜੀ, ਕੋਈ ਜਿਹੜਾ ਸਾਡਾ ਵਧੀਆ ਤਸੱਲੀਆਂ ਜਿਹੀਆਂ ਕਰਵਾ ਦੇ। ਰੁਪਈਆਂ ਰੁਪਈਆਂ ਦੀ ਟੈਨਸ਼ਨ ਨਾ ਲਓ ਕੋਈ, ਰੁਪਈਏ ਵਾਧੂ, ਮਾਲਕ ਦੀ ਰਹਿਮਤ ਹੈ ਪੂਰੀ ਆਪਣੇ ਤੇ।
ਅੱਛਾ। ਹਾਂਜੀ।
ਹੋਰ ਰੁਪਈਏ ਵਾਧੂ ਆ ਜੀ, ਰੁਪਈਆਂ ਰੁਪਈਆਂ ਦਾ ਕੋਈ ਪਰਵਾਹ ਨਹੀਂ ਕਰਨੀ ਕਿਸੇ ਚੀਜ਼ ਦੀ।
ਹਮ,
ਹੂੰ।
ਕੋਈ ਗੱਲ ਨੀ, ਪੁੱਛਾਂਗੇ ਫਿਰ ਕਿਸੇ ਮੈਡਮ ਦਾ ਫੋਨ ਆਇਆ ਜਦੋਂ।
ਕਿਹੜੀ ਮੈਡਮ ਨੂੰ ਪੁੱਛੇਗਾ ਹੁਣ ਤੂੰ? ਕੰਮ ਤੂੰ ਕਰਵਾਉਣੀ, ਕੰਮ ਤੂੰ ਕਰਵਾਉਣੀ ਹੈ ਆਪ।
ਪੁੱਛ ਹਮ,
ਹੂੰ।
ਕੰਮ ਤਾਂ ਕਰਵਾਉਣੀ ਆ।
ਹਾਂ, ਤੇ ਫੇਰ ਫਿਰ ਦਿੱਕਤ ਕਿੱਥੇ ਆ ਗਈ, ਦੱਸ?
ਹੁਣ ਮੈਂ ਥੋੜੀ ਕਰੂੰਗੀ।
ਕਿਵੇਂ?
ਮੈਂ ਥੋੜੀ ਕਰੂੰਗੀ, ਮੈਂ ਤਾਂ ਕਰਵਾਉਣੀ ਆ, ਕਰਦੀ ਨੀ ਗੀ ਮੈਂ।
ਕੁਛ ਨਹੀਂ ਕਰਵਾਉਂਦੇ ਕਰਦੀ ਤੂੰ ਤਾਂ ਤੇ। ਹੂੰ।
ਕਰਵਾਉਣੀ ਆਈ ਤੇ ਮੈਂ ਤੁਹਾਨੂੰ ਕਹੀ ਜਾਂਦੀ ਕਰਵਾਉਣੀ ਆ, ਮੈਂ ਕਰਦੀ ਨੀ ਗੀ।
ਕੀ ਕਰਵਾਉਣੀ ਆ ਤੂੰ ਦੱਸ ਮੈਨੂੰ।
ਕਲਾਸ ਲਵਾਉਣੀ ਆ ਔਨਲਾਈਨ।
ਔਨਲਾਈਨ ਕਲਾਸ ਲਵਾਉਣੀ ਆ?
ਹਮ।
ਮੈਨੂੰ ਤਾਂ ਮੇਰੀ ਗੱਲ ਸੁਣ।
ਹਾਂਜੀ, ਤੇ ਬੋਲੋ।
ਤੁਹਾਡਾ ਨੰਬਰ ਦਿੱਤਾ ਸੀ ਗੁਰਚਰਨ ਬੁੜੇ ਨੇ, ਮੇਰਾ ਯਾਰ ਦੋਸਤ ਹੀ ਆ।
ਅੱਛਾ।
ਤੇ ਉਹਨੇ ਕਿਹਾ ਸੀ ਵੀ ਅਮਨ ਹੈ ਨਾ ਜਿਹੜੀ ਕੁੜੀ ਆਪਣੇ ਨਾਲਲੇ ਪਿੰਡ ਦੀ, ਉਹ ਕਹਿੰਦੇ ਵੀ ਤੁਹਾਨੂੰ ਥੋੜਾ ਸਹਾਰਾ ਸੁਹਰਾ ਲਵਾ ਦੂਗੀ ਉਵੇਂ ਵੀ, ਭਣੇ ਤਾਂ ਆਪ ਆ ਜੇ ਤੇ ਭਾਵੇਂ ਕਿਸੇ ਹੋਰ ਨੂੰ ਭੇਜ ਦੇ।
ਹਮ। ਹਮ।
ਹੋਰ ਨਹੀਂ ਭੇਜਾਂਗੇ।
ਕਿਉਂ ਆਪ ਨੂੰ ਤੇਰੇ ਕੀ ਕੰਡੇ ਲੱਗੇ ਆ, ਦੱਸ? ਹੂੰ।
ਆਪ ਨੂੰ ਕੰਡੇ ਲੱਗੇ ਮੇਰੇ।
ਮੈਨੂੰ ਲੱਗਦਾ ਜਿਵੇਂ ਲੱਗੇ ਹੁੰਦੇ ਆ ਕੰਡੇ।
ਹੋਰ ਕੰਡੇ ਲੱਗੇ ਆ।
ਹੂੰ। ਅੱਛਾ।
ਹਾਂਜੀ, ਕੰਡੇ ਲੱਗੇ ਮੇਰੇ।
ਕੰਡੇ ਲੱਗੇ ਤਾਂ ਕੰਡੇ ਸਾਫ਼ ਕਰ ਦਿੰਦੇ ਹਾਂ ਅਸੀਂ, ਜਾਂ ਕੰਡੇ ਸਾਫ਼ ਕਰਕੇ ਆ ਜੀ। ਹੂੰ।
ਕੰਡੇ ਖੁੱਭਣ ਖੁੱਭਣਗੇ ਕੰਡੇ ਫਿਰ ਤੁਹਾਡੇ।
ਮੇਰੇ ਕੁਛ ਨਹੀਂ ਖੁੱਭਦੇ ਕੰਡੇ ਭਾਈ ਮੇਰੇ ਤਾਂ।
ਹੂੰ।
ਹਾਂ।
ਨਹੀਂ ਖੁੱਭਦੇ ਗੇ।
ਨਾ ਨਾ, ਨਹੀਂ ਖੁੱਭਦੇ ਕੰਡੇ ਮੇਰੇ, ਮੈਨੂੰ ਤਾਂ ਕੰਡਿਆਂ 'ਚ ਸਵਾਦ ਆਊਗਾ ਮੈਨੂੰ ਤਾਂ। ਹੂੰ। ਤੈਨੂੰ ਨਹੀਂ ਆਉਣਾ ਕਿ? ਹੈਲੋ।
ਆਉਂਦਾ। ਹਾਂ।
ਸਵਾਦ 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 ਨੇ ਤਾਂ ਦੁਨੀਆ ਪੱਟੀ ਹੁੰਦੀ ਹੈ, ਤੈਨੂੰ ਪਤਾ ਤਾਂ ਹੈਗਾ।
ਹੂੰ।
ਹੂੰ।
ਹਾਂ। ਉਹ ਤਾਂ ਹੈ, ਉਹ ਤਾਂ ਮੰਨੀ ਗੱਲ।
ਤੇ ਫੇਰ ਫੇ- ਫੇਰ ਨਾਲੇ ਸਵਾਦ ਤੇ ਨਾਲੇ ਪੈਸਾ ਦੋਨੇ ਮਿਲੂਗਾ ਵੀ ਤਾਂ ਦੇਖ।
ਹੂੰ।
ਹੂੰ। ਨਾਲੇ ਸਵਾਦ ਤੇ ਨਾਲੇ ਪੈਸਾ।
ਉਹ ਤਾਂ ਸਹੀ ਹੈ, ਮੰਨੀ ਤੁਹਾਡੀ ਗੱਲ।
ਹੂੰ, ਤੇ ਫੇਰ ਫੇਰ ਦਿੱਕਤ ਕਿਹੜੀ ਹੈ?
ਤੇ
ਫੇਰ ਦਿੱਕਤ ਕਿੱਥੇ ਆਈ ਜਾਂਦੀ ਤਾਂ? ਹੂੰ।
ਹੂੰ, ਭੇਜ ਦਿਆਂਗੇ।
ਕੀ ਭੇਜੇਗਾ ਦੱਸ, ਕਿਹਨੂੰ ਭੇਜੇਂਗੀ ਤੇ ਕਿੰਨੇ ਪੈਸੇ ਲੈਣਗੇ? ਮੈਨੂੰ ਇਹ ਸਾਰਾ ਪਹਿਲਾਂ ਖੁੱਲ ਜੇ ਨਾ ਗੱਲ।
ਹੂੰ।
ਹੂੰ।
ਤੁਸੀਂ ਰਾਤ ਰੱਖਣਾ ਤਾਂ ਪੱਚੀ ਸੌ ਲੱਗੂਗਾ।
ਰਾਤ ਨੂੰ ਨਹੀਂ ਰੱਖਦੇ, ਰਾਤ ਨੂੰ ਤਾਂ ਅਸੀਂ ਆਵਾਂਗੇ ਘਰੇ, ਰਾਤ ਨੂੰ ਅਸੀਂ ਮਰ ਮੁਰ ਜਾਈਏ ਉੱਥੇ, ਫਿਰ ਮੁੜ ਕੇ ਉਹ ਕੁੜੀ ਦੇ ਗਲ 'ਚ ਪੈ ਜਾਈਏ, ਇਹਨੇ ਇਹੋ ਜਿਹਾ ਕੰਮ ਨਹੀਂ।
ਹੂੰ।
ਅਸੀਂ ਤਾਂ ਬਸ ਉੱਥੇ ਇੱਕ ਦੋ ਵਾਰੀ ਮਿਲਾਂਗੇ, ਬਸ ਇੱਕ ਦੋ ਵਾਰੀ ਕਰਾਂਗੇ, ਬਸ ਘੰਟਾ ਕੁ ਰੁਕ ਜੇ, ਦੋ ਵਾਰੀ ਕਰ ਲਾਂਗੇ।
ਫਿਰ ਤੁਸੀਂ ਹਜ਼ਾਰ ਰੁਪਇਆ ਦੇ ਦਿਓ ਜੀ।
ਹੈਂ?
ਹਜ਼ਾਰ ਰੁਪਇਆ ਦੇ ਦਿਓ ਜੀ।
ਹਜ਼ਾਰ ਰੁਪਇਆ ਪੱਕਾ ਫਿਰ ਡਨ।
ਹਾਂ।
ਅਸੀਂ ਜੇ ਜਾਣੇ ਹੈਗੇ ਤਿੰਨ, ਤੇ ਕਿੰਨੇ ਤਿੰਨੇ ਹਜ਼ਾਰ ਹਜ਼ਾਰ ਦੇਈਏ ਫਿਰ?
ਮੈਂ ਆਪਣਾ ਕਰੂੰਗੀ, ਪਾਗਲ ਹੈ ਕੀ?
ਤੇ ਫਿਰ ਤਿੰਨ ਕੁੜੀਆਂ ਭੇਜ ਦੇ ਫਿਰ, ਹੋਰ ਤਾਂ ਕੀ ਇਲਾਜ ਆ ਫਿਰ। ਹੂੰ।
ਤਿੰਨ ਕੁੜੀਆਂ ਭੇ ਤਿੰਨ ਕੁੜੀਆਂ ਭੇਜ ਦਿਆਂਗੇ।
ਤਿੰਨ ਕੁੜੀਆਂ ਫਿਰ ਹਜ਼ਾਰ ਹਜ਼ਾਰ ਚ ਆਪਾਂ ਡਨ ਕਰਦੇ ਆਂ।
ਹਾਂ, ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਤੇ ਮੇਰਾ ਨੰਬਰ ਸੇਵ ਕਰ ਲਾ ਮੇਰਾ। ਐਸੇ ਐਸੇ ਨੰਬਰ ਤੋਂ ਘੰਟੀ ਮਾਰੂੰਗਾ ਮੈਂ ਤੈਨੂੰ।
ਕਰ ਲਾਂਗੇ। ਠੀਕ ਹੈ।
ਠੀਕ ਆ, ਚੰਗਾ ਫਿਰ।
ਹੂੰ, ਠੀਕ ਹੈ।